ਲੋਕ ਸਭਾ ਚੋਣਾਂ ਆਉਂਦੀਆਂ ਨੇ ਤਾਂ ਲੀਡਰਾਂ ਦੀ ਬਦਜ਼ੁਬਾਨੀ ਤਾਂ ਵੱਧਦੀ ਹੈ, ਪਰ ਵੋਟਾਂ ਲੈਣ ਦੇ ਚੱਕਰ ਵਿੱਚ ਉਹ ਕਈ ਵਾਰ ਉਹ ਕੰਮ ਕਰ ਜਾਂਦੇ ਨੇ ਕਿ ਉਹਨਾਂ ਨੂੰ ਜ਼ਿੱਲਤ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਤੁਸੀਂ ਇਹਨਾਂ ਤਸਵੀਰਾਂ ਵਿੱਚ ਵੇਖੋ, ਸੜਕ ਤੇ ਪਿਆ ਹੈ ਬੋਰਡ ਜਿਸ ਉੱਪਰ ਲਿਖਿਆ ਹੈ ਕਰਨੈਲ ਸਿੰਘ ਰੋਡ ਤੇ ਉਸ ਉੱਪਰ ਬਣਿਆ ਹੈ ਤਿਰੰਗੇ ਦਾ ਨਿਸ਼ਾਨ। ਪਰ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਚੋਣਾਂ 'ਚ ਇੰਨੇ ਰੁੱਝੇ ਕਿ ਭੁੱਲ ਗਏ ਕਿ ਇਹ ਰੋਡ ਸ਼ਹੀਦ ਕਰਨੈਲ ਸਿੰਘ ਦੇ ਨਾਮ ਤੇ ਹੈ। ਪਰ ਨੇਤਾ ਜੀ ਨੂੰ ਕੋਈ ਫਰਕ ਨਹੀਂ ਪੈਂਦਾ। ਚੋਣ ਦਫ਼ਤਰ ਦਾ ਉਦਘਾਟਨ ਉਹਨਾਂ ਲਈ ਜ਼ਿਆਦਾ ਜ਼ਰੂਰੀ ਹੈ। ਫਿਰ ਉਸ ਲਈ ਕਿਸੇ ਸ਼ਹੀਦ ਦੇ ਨਾਮ ਤੇ ਸਿਆਸੀ ਰੋਟੀਆਂ ਸੇਕਣੀਆਂ ਹੋਣ ਜਾਂ ਫਿਰ ਉਸ ਸ਼ਹੀਦ ਦੇ ਨਾਮ ਤੇ ਪੈਰ ਰੱਖ ਕੇ ਲੰਘਣਾ ਹੋਵੇ, ਉਹਨਾਂ ਲਈ ਬਸ ਮਾਇਨੇ ਰੱਖਦਾ ਹੈ ਤੇ ਆਪਣਾ ਵੋਟ ਬੈਂਕ। ਚੋਣ ਦਫ਼ਤਰ ਦੇ ਉਦਘਾਟਨ ਤੋਂ ਪਹਿਲਾਂ ਕਾਂਗਰਸੀਆਂ ਨੇ ਸ਼ਹੀਦ ਕਰਨੈਲ ਸਿੰਘ ਦਾ ਬੋਰਡ ਗਿਰਾਇਆ, ਉੱਥੇ ਹੀ ਬੋਰਡ ਤੇ ਬਣੇ ਤਿਰੰਗੇ ਦੀ ਵੀ ਬੇਅਦਬੀ ਕੀਤੀ, ਜਿਸ ਤੇ ਵਿਰੋਧੀ ਪਾਰਟੀਆਂ ਨੇ ਇਸ ਨੂੰ ਚੋਣ ਜ਼ਾਬਤੇ ਦੀ ਉਲੰਘਣਾ ਦੱਸਿਆ ਤੇ ਇਸ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕਰ ਦਿੱਤੀ ਹੈ। ਤੇ ਇਸ ਲਈ bjp ਤੇ Akali Dal ਨੇ ਕਾਰਵਾਈ ਨਾ ਹੋਣ ਤੇ ਸੜਕਾਂ ਤੇ ਉਤਰਨ ਦੀ ਚੇਤਾਵਨੀ ਵੀ ਦਿੱਤੀ ਹੈ। ਉਧਰ ਜਦੋਂ ਇਸ ਸੰਬੰਧੀ ਕਾਂਗਰਸੀ ਉਮੀਦਵਾਰ ਨੂੰ ਪੁੱਛਿਆ ਗਿਆ ਤਾਂ ਆਈਏਐਸ ਰਹੇ ਨੇਤਾ ਜੀ ਮਾਸੂਮ ਬਣ ਕੇ ਬੋਲੇ, ਮੈਨੂੰ ਇਸ ਬਾਰੇ ਨਹੀਂ ਪਤਾ ਤੇ ਜੇਕਰ ਕੋਈ ਗਲਤੀ ਹੋਈ ਹੈ ਤਾਂ ਉਸ ਨੂੰ ਸੁਧਾਰ ਦਿੱਤਾ ਜਾਵੇਗਾ।
ਸਰਦਾਰ ਕਰਨੈਲ ਸਿੰਘ ਜੀ, ਉਹਨਾਂ ਦੇ ਨਾਮ ਤੇ ਬੋਰਡ ਲੱਗਿਆ ਸ਼ਹੀਦ ਕਰਨੈਲ ਸਿੰਘ ਰੋਡ, ਤੇ ਨਾਲ ਇੱਕ ਤਿਰੰਗੇ ਝੰਡੇ ਦਾ ਜਿਹੜਾ ਹੈਗਾ ਨਿਸ਼ਾਨ ਵੀ ਉਹਦੇ ਤੇ ਲੱਗਿਆ। ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਵੀ ਕਰਦੇ ਹਾਂ, ਕਿਉਂਕਿ ਇਹਨਾਂ ਨੇ ਆਪਣੇ ਸਵਾਰਥ ਦੇ ਲਈ ਉਸ ਬੋਰਡ ਨੂੰ ਤੋੜਿਆ ਤੇ ਉੱਥੇ ਸਾਈਡ ਤੇ ਸਿੱਟਿਆ ਹੋਇਆ, ਜਿਹਦਾ ਕਿ ਅਪਮਾਨ ਹੈ, ਜਿਹਦੇ ਉੱਪਰੋਂ ਲੋਕ ਪੈਰ ਲੰਘ ਰੱਖ ਕੇ ਲੰਘ ਰਹੇ ਨੇ, ਤੇ ਅਸੀਂ ਇਸ ਤਰ੍ਹਾਂ ਦਾ ਜਿਹੜਾ ਅਪਮਾਨ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ।
ਤੋਂ ਬਾਅਦ ਇਸ ਹਲਕੇ ਲਈ
ਦੇਖੋ, ਅੱਜ ਤਾਂ ਮੈਂ ਆਪਣਾ ਜਿਹੜਾ ਮੁੱਖ ਚੋਣ ਦਫ਼ਤਰ ਆ ਉਹ ਖੰਨਾ 'ਚ ਤੁਸੀਂ ਦੇਖ ਰਹੇ ਹੋ, ਇੱਥੇ ਮੈਂ ਉਹਦਾ ਉਦਘਾਟਨ ਕੀਤਾ। ਸਾਰੇ ਐਮਐਲਏ ਸਾਹਿਬਾਨ, ਸਭ ਲੋਕ, ਮੇਰੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ, ਸਾਰੇ ਸੀਨੀਅਰ ਲੀਡਰ ਕਾਂਗਰਸ ਦੇ ਨਾਲ ਸੀ। ਹੁਣ ਤਾਂ ਸਾਡਾ ਪ੍ਰੋਗਰਾਮ ਰਹੂਗਾ ਕਿ ਅਸੀਂ ਪਿੰਡ-ਪਿੰਡ ਬੂਥ ਤੇ ਪਹੁੰਚੀਏ, ਲੋਕਾਂ ਨੂੰ ਦੱਸੀਏ ਕਿ ਮੋਦੀ ਜੀ ਦੇ ਕੀ ਝੂਠ ਨੇ ਔਰ ਕਾਂਗਰਸ ਕੀ ਵਾਅਦੇ ਕਰ ਰਹੀ ਹੈ, Punjab ਗਵਰਨਮੈਂਟ ਨੇ ਕੀ ਕੀਤਾ ਔਰ ਅਗਲੇ ਤਿੰਨ ਸਾਲ 'ਚ ਕੀ ਕਰਨਾ। ਔਰ ਜਿਸ ਤਰ੍ਹਾਂ ਦਾ ਦੇਖੋ ਮਾਹੌਲ ਤੋਂ ਪਤਾ ਲੱਗਦਾ ਰਹਿੰਦਾ। ਮੈਂ ਕੱਲ ਪਾਇਲ ਹਲਕੇ ਦੇ ਪੱਚੀ ਪਿੰਡਾਂ 'ਚ ਸੀ, ਪਰਸੋਂ ਮੈਂ ਘੱਟੋ ਘੱਟ ਅਠਾਰਾਂ ਵੀਹ ਪਿੰਡਾਂ 'ਚ ਬੱਸੀ ਪਠਾਣਾ ਦੇ ਗਿਆ। ਇੰਨਾ ਜ਼ਿਆਦਾ ਜੋਸ਼ ਹੈ ਲੋਕਾਂ 'ਚ, ਲੋਕ ਕਹਿੰਦੇ ਮੋਦੀ ਨੂੰ ਅਸੀਂ ਚੱਕ ਕੇ ਬਾਹਰ ਸਿੱਟ ਦੇਣਾ ਹੈਗਾ ਔਰ ਕਾਂਗਰਸ ਦੀ ਕੇਂਦਰ ਸਰਕਾਰ ਬਣੂਗੀ ਔਰ ਮੈਂ ਇਹ ਜਿਹੜੀ ਸੀਟ ਆ ਇਹ ਲੱਖ ਦੋ ਲੱਖ ਦੀ ਲੀਡ ਤੇ ਜਿੱਤੂਗਾ।
ਕਿੰਨੀ ਕੁ ਇੱਕ ਜੁੱਟ ਕਾਂਗਰਸ ਜਿੱਤ ਲਈ ਜੀ ਖੰਨੇ ਦੇ ਵਿੱਚ?
ਨਹੀਂ, ਇੱਥੇ ਤਾਂ ਕੋਈ ਗੱਲ ਹੀ ਨਹੀਂ ਹੈ ਭਾਈ, ਕੋਈ ਕੋਈ
ਇਸ ਤਰ੍ਹਾਂ ਸਰ, ਰਾਜ ਸਭਾ ਮੈਂਬਰ ਵੀ ਫੋਟੋਆਂ ਤੇ ਵੀ ਨਹੀਂ ਉਹਨਾਂ ਦੀ ਹੈਗੀ ਤੇ ਇੱਥੇ ਪਹੁੰਚੇ ਵੀ ਨਹੀਂ ਹੈਗੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ
ਕਈ ਐਮਸੀ ਵੀ ਗੈਰ ਹਾਜ਼ਰ ਰਹੇ ਨੇ ਇੱਥੇ।
ਯਾਰ ਹੁਣ ਇੰਨੀ ਗਿਣਤੀ ਤਾਂ ਤੁਸੀਂ ਕਰ ਲਈ ਹੋਣੀ ਆ, ਬਈ ਮੇਰੇ ਲੈਵਲ ਤੇ ਤਾਂ ਉਹ ਬਹੁਤ ਮੁਸ਼ਕਿਲ ਹੈ, ਪਰ ਮੈਂ ਐਮਐਲਏ ਸਾਹਿਬ ਨਾਲ ਬੈਠ ਕੇ ਗੱਲ ਕਰ ਲੈਂਦਾ। ਅਸੀਂ ਉਹਨਾਂ ਦੇ ਘਰ ਹੀ ਖਾਣਾ ਖਾਣ ਜਾ ਰਹੇ ਹਾਂ। ਅਗਰ ਕਿਸੇ ਦੀ ਪਾਰਟੀ 'ਚ ਨਾਰਾਜ਼ਗੀ ਹੋਊਗੀ ਤੇ ਪੀਸੀਸੀ ਵੀ, ਆਲ ਇੰਡੀਆ congress ਕਮੇਟੀ ਵੀ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਕਿਸੇ ਆਦਮੀ ਦੀ ਨਾਰਾਜ਼ਗੀ ਨਾ ਰਹੇ।
ਇੱਕ ਸਰ, ਦਫ਼ਤਰ ਦੇ ਮੂਹਰੇ ਕੀ ਕਹਿੰਦੇ ਫੁੱਟਪਾਥ ਦੀ ਤੋੜ ਕੇ ਜਾਣੀ ਕਿ ਧੱਜੀਆਂ ਉਡਾਈ ਜਾ ਰਹੀਆਂ, ਕਾਨੂੰਨ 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 ਜਾਣੀ ਕਿ ਨਾਕ ਤੇ ਰੱਖ ਕੇ ਜਾਣੀ ਕਿ ਇਹ ਕੰਮ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਖਬਾਰਾਂ 'ਚ ਖਬਰਾਂ ਵੀ ਲੱਗੀਆਂ ਨੇ।
ਅੱਛਾ, ਮੈਂ ਦੇਖਿਆ ਨਹੀਂ, ਕੋਈ ਗੱਲ ਨਹੀਂ, ਜੇ ਇਹੋ ਜਿਹੀ ਕੋਈ ਗਲਤੀ ਹੋਈ ਉਹਨੂੰ ਸੁਧਾਰ ਦਿਆਂਗੇ।
ਹੁਣ ਵੇਖਣਾ ਹੋਵੇਗਾ ਕਿ ਇਸ ਸੰਬੰਧੀ ਕੀ ਕਾਰਵਾਈ ਕੀਤੀ ਜਾਂਦੀ ਹੈ, ਪਰ ਇੱਕ ਗੱਲ ਤਾਂ ਸਾਫ਼ ਹੈ ਕਿ ਆਪਣਾ ਵੋਟ ਬੈਂਕ ਚਮਕਾਉਣ ਲਈ ਇਹ ਸਿਆਸੀ ਲੋਕ ਕਿਸੇ ਵੀ ਹੱਦ ਤੱਕ ਗਿਰ ਸਕਦੇ ਨੇ। ਖੰਨਾ ਤੋਂ ਲਖਵਿੰਦਰ ਸਿੰਘ ਲੱਕੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।